ਪਤਾ ਨਹੀਂ ਕਿੱਥੇ ਰਹਿ ਗਈ ਆ, ਆ ਜਾਂਦੀ ਤਾਂ ਮੈਂ ਵੀ ਜਾਣਾ ਸੀ। ਕੱਲ ਬਾਰਾਂ ਵਜੇ ਤੋਂ ਬਾਅਦ ਪੈਂਦਕਾਂ ਚੜ ਜਾਣੀਆਂ ਵਾ, ਉਹ ਅਜੇ ਤੱਕ ਨਹੀਂ ਆਈ। ਮੇਰਾ ਇਰਾਦਾ ਸੀ ਮੈਂ ਵੀ ਜਾ ਕੇ ਰੱਖੜੀ ਬੰਨ੍ਹ ਆਉਂਦੀ। ਤਾਂ ਫੋਨ ਲਾ, ਦੇਖ ਕਿੱਥੇ ਰਹਿ ਗਈ ਉਹ। ਫੋਨ ਲਾ, ਇਹਨੂੰ ਛੱਡ ਪਰੇ, ਫੋਨ ਲਾ, ਨੰਬਰ ਲਾ ਕੇ ਦੇ ਮੈਨੂੰ, ਚੱਲ ਕਰਾ ਮੇਰੀ। ਇੱਕ ਤਾਂ ਨਾ ਮੁੰਡਾ ਆਖੇ ਨਹੀਂ ਲੱਗਦਾ, ਸਾਰਾ ਦਿਨ ਆ ਖੇਡਾਂ 'ਚ ਵੜਿਆ ਰਹਿੰਦਾ, ਪਤਾ ਨਹੀਂ ਕੀ ਲੱਭਦਾ ਇਹਨੂੰ ਇਹਦੇ ਵਿੱਚੋਂ। ਜੇ ਫੋਨ 'ਚੋਂ ਨਿਕਲਦਾ ਤੇ ਇੱਧਰ, ਤੇ ਜੇ ਇੱਧਰੋਂ ਨਿਕਲਦਾ ਤੇ ਫੋਨ 'ਚ ਵੜ ਜਾਂਦਾ।
ਮੰਮੀ, ਫੋਨ ਨੈਟਵਰਕ ਤੋਂ ਬਾਹਰ ਆ ਰਿਹਾ ਭੂਆ ਦਾ।
ਸਰ, ਜੰਗਲ में दफनाई हुई किसी लाश।
ਹਾਏ, ਮੈਂ ਤਾਂ ਲੇਟ ਬਹੁਤ ਹੋ ਗਈ, ਬੱਸ ਲੰਘ ਜਾਣੀ ਹੈ ਮੇਰੀ ਤਾਂ, ਮੈਨੂੰ ਤਾਂ ਉਡੀਕਦੇ ਹੋਣਗੇ। ਜਾਵਾਂ ਛੇਤੀ ਛੇਤੀ।